ਜ਼ਮੀਨ ਬੜੀ ਗਰਮ ਹੋ ਗਈ ਸੀ।
ਇਸ ਸੈੱਟ ਨੇ ਇਹ ਸੀਐਸਕੇ ਵਾਸਤੇ ਵੱਡੀ ਖਬਰ ਹੈ।
ਚੱਕੋ ਜਡੇਜੇ ਨੇ ਮਾਰਿਆ ਛੱਕਾ।
ਇਸ ਵਾਰੀ ਪੂਰਾ ਬੈਟ ਦੇ ਵਿੱਚੋਂ ਵਿੱਚ।
ਸਿੱਧੂ ਮੂਸੇ ਵਾਲਾ ਦੇਖ ਅੱਗ ਕਿੰਨੀ ਨੇਮ ਚ, ਜਦੋਂ ਦਾ ਮੈਂ ਆਇਆ ਸਾਰੇ ਬਾਹਰ ਹੋਏ ਗੇਮ ਚੋਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ? ਤੇ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ I hope ਸਾਰੇ ਘੈਂਟ ਹੋਵੋਗੇ ਤੇ ਮੈਂ ਵੀ ਘੈਂਟ ਆ ਜੀ।
ਸਾਰਾ ਤੇਰਾ ਵੀਡੀਓ ਦਿਖਾਇਆ।
ਇਹ ਦੇਖੋ ਹਰਮਨ ਆਇਆ, ਸਵੇਰੇ ਸਵੇਰੇ ਦਾ ਟਾਈਮ ਆ।
ਬਾਬੜੇ, ਇਹ ਕਿਤਨਾ ਬੜਾ ਸੀ।
क्या बोल रहा है?
कितना बड़ा क्या?
ਸ਼ੇਰ। ਹਾਂਜੀ ਤਾਂ ਦੋਸਤੋ, ਆਪਾਂ ਚੱਲੇ ਆਂ ਜੀ ਬਾਜ਼ਾਰ ਨੂੰ ਦਾਣਾ ਪਾਉਣ ਤੇ ਮਿਲਦੇ ਆਂ ਜੀ ਤੁਹਾਨੂੰ ਰਾਸਤੇ 'ਚ।
ਲਓ ਜੀ।
ਠੀਕ ਹੈ ਹਰਮਨ, ਹੈਲੋ ਕਰ ਦੋ।
ਕਿਆ ਹਰਮਨ ਮਿਸਤਰੀ ਨਾਲ ਜਦੋਂ ਮਜ਼ਾਕ ਕਰਦਾ, ਕਹਿੰਦਾ ਕਿਤਨਾ ਬੜਾ ਸ਼ੇਰ।
ਹੈਲੋ। ਸਾਡੀ ਮਿਸਟੀ ਨਾਲ ਮਜ਼ਾਕ ਕਰਨ ਡਿਆ, ਕਹਿੰਦੇ ਸ਼ੇਰ ਕਿੰਨਾ ਵੱਡਾ, ਤੇ ਸ਼ੇਰ ਬਹਿ ਵੀ ਗਿਆ ਆ। ਚਲੋ ਚਲੇ, ਚਲੋ ਚਲੇ।
हाँ हाँ सब।
हैं, क्या देखना है? सांप देखना है? चला दिखाऊं, चला।
चल, किधर है?
इधर आ, दिखाऊं।
खा खा किधर है? खा किधर है?
इधर आ, इधर। ओए मैं विखा के।
सांप पसंद है तू गद्दा किधर?
सांप दिखांदा है।
किधर किधर?
ये रही बिल सांप की, ये वाली, ये वाली, इस पे रहता है वो।
किधर है?
इसमें रहता है।
ये आ रहा है।
आगे आगे देख, आगे देखते हैं कहीं
अरे सांप आ रहा है।
हैं। इस साइड होता है, ये वाली साइड कहीं भी है, इसका घर है सारा।
सड़क है।
हाँ, इधर सांप होता है।
ये यहाँ पे यहाँ पे यहाँ पे कोई सांप पलता है, ये यहाँ पे कहाँ पे रहता है? कहाँ?
कौन हो तुम?
कौन?
तुम कौन हो?
मैं स्पाइडरमैन।
मैं कौन हूँ?
हैं?
चल चला फिर बाइक।
चलो बाइक चलाओ।
मैं बैठूं? चल फिर।
बोलो।
क्या इधर देख, चल पीला है इसको। आए स्पाइडरमैन।
स्पाइडरमैन क्या पी रहा है?
ਫੂਟੀ ਪੀ ਰਿਹਾ, ਫੂਟੀ ਬਾਈਕ ਤੇ। ਹਾਂਜੀ ਤੇ ਦੋਸਤੋ, ਆਪਣੇ ਚੈੱਕ ਕਰੋ ਜੀ, ਮੈਚ ਹੋਣ ਡਿਆ ਜੀ, ਟੂਰਨਾਮੈਂਟ ਇੱਥੇ ਸੰਡੇ ਸੰਡੇ ਹੁੰਦਾ, ਦਰਸ਼ਕ ਵੇਖਣ ਵਾਲੇ। ਉਹ ਵੇਖੋ ਮੈਚ ਹੋਣ ਡਿਆ ਕ੍ਰਿਕਟ ਟੀਮ ਦਾ।
ਸਾਰੇ ਦਰਸ਼ਕ ਆ ਜੀ, ਇਹ ਲੜਾਈ ਹੋਣ ਡਈ ਆ, ਇਹ ਸੰਡੇ ਇੰਜੋਏ ਕਰਨ ਡੇ ਆ। ਤੇ ਆਪਾਂ ਚੱਲੇ ਆ ਜੀ,
क्या था ਐਨੀਮਲਸ।
ਆਪਾਂ ਚੱਲੇ ਆ ਜੀ ਗੁਰਦੁਆਰਾ ਸਾਹਿਬ ਮੱਥਾ ਟੇਕਣ। ਠੀਕ ਆ ਜੀ, ਦਾਣਾ ਪਾ ਕੇ ਤੇ ਉਸ ਤੋਂ ਬਾਅਦ ਉੱਥੇ ਜਾਵਾਂਗੇ ਆਪਾਂ। ਓਕੇ। ਹਾਂਜੀ ਤੇ ਦੋਸਤੋ, ਆਪਾਂ ਇੱਥੇ ਪਾਉਣ ਆਉਂਦੇ ਆ ਜੀ ਦਾਣਾ, ਤੇ ਅੱਜ ਵੇਖੋ ਦਾਣਾ
ਮੈਂ ਵੀ ਦੇ ਅੰਦਰ ਸਣੀ ਚਾਚੂ ਨੂੰ ਕਹਦੇ
ਕੈਸੇ। ਆਈ ਲਵ you.
ਦਿਲ ਬਣਾਤਾ ਅਗਲੇ ਨੇ, ਵੇਖ।
ਉਧਰ ਗੋ। क्या ਅੰਕਲ ਟਾਫੀ ਦੇ ਦੋ ਨਾ, ਕਹਿ ਦੇ ਕਹਿ ਦੇ,
ਦਿਓ ਜੀ, ਖੋਲੋ ਡੱਬਾ।
क्या ਟਾਫੀ ਦੇ ਦੋ, पूरा दे लाल डब्बा।
ਦੋ
अब बता क्या लिया, क्या लेकर आया
ਦਿਖਾ, ਉੱਪਰ ਕਰਕੇ ਦਿਖਾ।
बता। क्या खा लो सारे,
ਦਿਖਾ ਗਾਇਸ, ਖਾ ਲਓ।
क्या खा गाइस खा लो। ਉੱਚੀ
हेलो।
क्या ਟਾਟਾ, ਮਿਲਦੇ ਆ।
ਲੋ ਜੀ ਵੀਰ ਜੀ, ਮੁੰਡਾ ਚੱਲਾ ਏ ਗੁਰਦੁਆਰਾ ਸਾਹਿਬ। ਫੇਰ ਉਹਨੂੰ ਚੇਤਾ ਆਇਆ, ਕਹਿੰਦਾ ਪੈਂਟ ਤਾਂ ਮੈਂ ਦੂਜੀ ਪਾਈ ਹੋਈ ਆ। ਹੁਣ ਆਏ ਲੋ, ਆਹ ਪੈਂਟ ਦੇਖੋ ਜੀ।
ਘਰ ਚੇਂਜ ਕਰਨ ਆਏ ਆ ਆਪਾਂ, ਗੁਰੂ ਘਰ ਜਾਣਾ ਆਪਾਂ।
ਹੁਣ ਮੁੰਡਾ ਚੇਂਜ ਕਰਨ ਆਇਆ, ਕਹਿੰਦਾ ਗੁਰਦੁਆਰਾ ਸਾਹਿਬ ਜਾਣਾ ਵਾ, ਇਸ ਕਰਕੇ ਚੇਂਜ ਕਰਨ ਆਇਆ।
ਹਾਂ, ਸਾਰੇ ਜਾਣੇ ਧਿਆਨ ਚ ਰੱਖੋ।
ਆ ਦੇਖ।
ਵਾਹਿਗੁਰੂ ਜੀ। ਹਾਂਜੀ ਤੇ ਦੋਸਤੋ, ਆ ਚੈੱਕ ਕਰੋ ਜੀ ਆਪਣਾ ਸਕੂਲ, ਆਪਣੀ ਪਲੱਸ ਵਨ ਪਲੱਸ ਟੂ ਇੱਥੋਂ ਹੀ ਆ ਜੀ। ਦੱਸਿਓ ਜੀ ਇਹ ਕਿਹਦਾ ਕਿਹਦਾ ਸਕੂਲ ਰਿਹਾ ਆ ਬੁਰਜ ਸਾਹਿਬ। ਤੇ ਉਹ ਸਾਡੀ ਕੰਧ ਆ ਜੀ, ਉੱਥੋਂ ਆਪਾਂ ਛਾਲ ਮਾਰਦੇ ਰਹੇ ਆ। ਹਾਂਜੀ, ਆਪਣਾ ਸਟਾਪ ਹੋ ਗਿਆ ਜੀ ਰਾਸਤੇ 'ਚ। ਆਪਾਂ ਗੁਰਦੁਆਰਾ ਸਾਹਿਬ ਨਿਕਲੇ ਸੀ ਮੱਥਾ ਟੇਕਣ ਵਾਸਤੇ। ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣਾ ਵਾਲੇ। ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ ਜੀ ਮੱਥਾ ਟੇਕਣ। ਤੇ ਰਾਸਤੇ 'ਚ ਲਾਵਣ ਜਠੇਰੇ ਆਉਂਦੇ ਆ ਜੀ, ਮਲਹੋਤਰਾ ਫੈਮਿਲੀ ਦੇ ਜਠੇਰੇ। ਆ ਚੈੱਕ ਕਰੋ ਜੀ। ਤੇ ਆਹ ਡੋਗੀ ਆ ਨਾ ਜਿਹੜਾ, ਇਹ ਹਰ ਵਾਰੀ ਜਿੰਨੇ ਵਾਰੀ ਆਈਏ ਨਾ ਆਪਾਂ, ਇਹ ਹਰ ਵਾਰੀ ਸਾਨੂੰ ਮਿਲਦਾ ਹੀ ਮਿਲਦਾ ਆ। ਤੇ ਆਪਾਂ ਇਸ ਵਾਰ ਮੇਰੇ ਖਿਆਲ ਦੋ ਜਾਂ ਤਿੰਨ ਵੀਕ ਛੱਡ ਕੇ ਤੇ ਫੇਰ ਆਏ ਆ, ਨਹੀਂ ਤੇ ਹਰ ਇੱਕ ਵੀਕ ਆਉਂਦੇ ਹੀ ਆਉਂਦੇ, ਹਰ ਸੰਡੇ ਆਉਣਾ ਹੀ ਆਉਣਾ। ਵੇਖ ਲਓ ਜਾਨਵਰ, ਇੱਕ ਵਾਰੀ ਇੱਕ ਵਾਰੀ ਇਹਨੂੰ ਥੋੜ੍ਹਾ ਜਿਹਾ ਪ੍ਰਸ਼ਾਦ ਆਪਾਂ ਚਲੋ ਪਾ ਦਈਦਾ ਆ, ਠੀਕ ਆ, ਤੇ ਉਹਦੇ ਨਾਲ ਹੀ ਇਹ ਮਤਲਬ ਹਰ ਵਾਰੀ ਹਰ ਵਾਰੀ ਆਉਂਦਾ ਹੀ, ਜਿੱਥੋਂ ਮਰਜ਼ੀ। ਉਹ ਸਕੂਲ ਅਗਲੇ ਸਾਈਡ ਸਕੂਲ ਆ, ਉੱਧਰੋਂ ਆਇਆ ਇੱਧਰ ਨੂੰ। ਤੇ ਵੇਖ ਲਓ ਇੰਨੀ ਗਰਮੀ ਆ, ਨਹੀਂ ਤੇ ਕਿੱਥੋਂ ਪਤਾ ਲੱਗਦਾ, ਕੋਈ ਹਾਰਨ ਨਹੀਂ ਮਾਰਿਆ, ਕੋਈ ਕੁਛ ਨਹੀਂ, ਆਪਾਂ ਇੱਥੇ ਆ ਕੇ ਰੁਕੇ ਹੀ ਆ ਤੇ ਜਸਟ ਇਹਨੇ ਪਹਿਚਾਣ ਲਿਆ। ਹੁਣ ਆਪਾਂ ਇੱਥੋਂ ਨਿਕਲਾਂਗੇ। ਜਿਵੇਂ ਇੱਧਰ ਆ, ਆ ਲਾ। ਜਠੇਰੇ ਆ ਜੀ ਬਲੋਤਰਾ ਫੈਮਿਲੀ ਦੇ। ਤੇ ਹੁਣੇ ਕੰਮ ਹੋਇਆ, ਪਲਸਤਰ ਵਗੈਰਾ ਦਾ ਕੰਮ ਹੋਇਆ ਜੀ ਹੁਣੇ ਹੁਣੇ, ਤੇ ਪੱਖੇ ਵਗੈਰਾ ਲੱਗ ਚੁੱਕੇ ਆ ਜੀ।
ਇਹ ਆਪਣੇ ਬਾਂਗੋਵਾਣੀ ਸਕੂਲ ਆ ਜੀ, ਬਾਂਗੋਵਾਣੀ ਦਾ ਸਕੂਲ, ਸਰਕਾਰੀ ਸਕੂਲ ਆ। ਚੈੱਕ ਕਰੋ ਤੁਸੀਂ, ਸਰਕਾਰੀ ਸਕੂਲ ਹੈ ਨਹੀਂ, ਪ੍ਰਾਈਵੇਟ ਨੂੰ ਵੀ ਪਿੱਛੇ ਛੱਡਦਾ। ਚੈੱਕ ਕਰੋ ਤੁਸੀਂ। ਹੁਣ ਤੁਹਾਨੂੰ ਇਹਦੇ ਨਾਲ ਲੱਗਦਾ ਦੂਜਾ ਸਕੂਲ ਵੀ ਦੱਸਦੇ ਆ ਜੀ। ਇਹ ਛੋਟਾ ਸਕੂਲ ਆ ਸ਼ਾਇਦ ਤੇ ਆਹ ਵੱਡਾ ਹੈ ਸੀਨੀਅਰ ਸੈਕੰਡਰੀ ਸਕੂਲ ਹੈ। ਨਹੀਂ ਬੰਗੋਵਾਣੀ ਪਿੰਡ ਦੇ ਸਕੂਲ। ਇੱਥੇ ਮੈਚ ਮੂਚ ਵਗੈਰਾ ਵੀ ਹੁੰਦੇ ਆ। ਅੱਗੇ ਆਈਏ ਨਾ ਆਪਾਂ ਤੇ ਹੁੰਦੇ ਆ, ਉਹ ਵੇਖੋ ਲਾਸਟ ਤੱਕ ਸਕੂਲ ਆ ਜੀ। ਤੇ ਧੁੱਪ ਵੇਖੋ ਕਿੰਨੀ ਹੋ ਗਈ ਦੀ ਆ, ਮਤਲਬ ਕੋਈ ਇਸ ਟਾਈਮ ਬਾਹਰ ਨਹੀਂ ਹੈਗਾ, ਇੰਨੀ ਧੁੱਪ ਹੋ ਗਈ ਦੀ ਆ। ਤੇ ਚਲੋ ਮਿਲਦੇ ਆ ਜੀ ਤੁਹਾਨੂੰ ਰਾਸਤੇ ਦੇ ਵਿੱਚ। ਓਕੇ ਜੀ, ਟਾਟਾ। ਉਹ ਆਪਾਂ ਬਾਈਕ ਲਗਾ ਦਿੱਤੀ ਆ ਜੀ ਤੇ ਰੁਮਾਲ ਬੰਨ ਲਿਆ ਜੀ ਤੇ ਆਪਾਂ ਚੱਲੇ ਆ ਜੀ ਗੁਰੂ ਘਰੇ। ਹਾਂਜੀ ਦੋਸਤੋ, ਕਾਰਪੇਟ ਦੀ ਸੇਵਾ। ਜ਼ਮੀਨ ਬੜੀ ਗਰਮ ਹੋ ਗਈ ਸੀ ਤੇ ਲਵ ਲਿਫਟ ਮੰਗ ਕੇ ਤੇ ਚੱਲ ਗਿਆ ਜੀ। ਸੱਚੀ ਬਹੁਤ ਜ਼ਿਆਦਾ ਗਰਮ ਆ, ਪੈਰ ਨਹੀਂ ਰੱਖਿਆ ਜਾਂਦਾ ਉੱਤੇ। ਕਾਰ ਸੇਵਾ।
ਮੈਂ ਚਾਹੁੰਦਾ ਇਹੀ ਫੋਨ ਲਾਉਣਾ।
ਤੋਂ ਆਪਾਂ ਘਰ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ। ਤੇ ਆਉਂਦੇ ਆਉਂਦੇ ਗਰਮੀ ਬਹੁਤ ਜ਼ਿਆਦਾ ਸੀ ਤੇ ਘਰ ਬਾਅਦ 'ਚੋਂ ਆਏ, ਪਹਿਲਾਂ ਨਹਾਉਣ ਦੀ ਕੀਤੀ ਵੀ ਚਲੋ ਇੱਕ ਵਾਰੀ ਫਿਰ ਨਹਾ ਲਈਏ। ਤੇ ਹੁਣ ਉਸ ਤੋਂ ਬਾਅਦ ਫਰੈਸ਼ ਫਰੁਸ਼ ਹੋ ਕੇ ਤੇ ਖਾਣਾ ਤੇ ਆਪਾਂ ਲੰਗਰ ਖਾ ਕੇ ਆਏ ਸੀ ਉੱਥੋਂ। ਤੇ ਹੁਣ ਆਪਾਂ ਇੱਧਰ ਏ ਸੀ ਵਾਲੇ ਰੂਮ 'ਚ ਪੈ ਗਏ ਹਾਂ ਜੀ ਲੰਮੇ, ਏ ਸੀ ਲਗਾ ਲਿਆ ਹੈ ਜੀ। ਤੇ ਹੁਣ ਆਪਾਂ ਕਰਾਂਗੇ ਜੀ ਥੋੜ੍ਹੀ ਜਿਹੀ ਐਡੀਟਿੰਗ, ਜਿਹੜਾ ਕੱਲ੍ਹ ਵਲੋਗ ਪਾਉਣਾ ਨਾ ਉਹ ਐਡਿਟ ਕਰਨ ਵਾਲਾ ਪਿਆ ਆ, ਤੇ ਹੁਣ ਉਹਦੀ ਇੱਕ ਇੱਕ ਡੇਢ ਘੰਟਾ ਲਗਾਤਾਰ ਐਡੀਟਿੰਗ ਕਰਾਂਗੇ। ਬਣੇ ਰਹੋ ਵਲੋਗ ਦੇ ਨਾਲ। ਤੇ ਚੱਕੋ ਜੀ ਇੱਧਰ ਮਨੀ ਤੇ ਇੱਧਰ ਮੈਂ। ਚਲੋ ਮਿਲਦੇ ਆ ਜੀ ਤੁਹਾਨੂੰ ਫਿਰ ਠਹਿਰ ਕੇ। ਓਕੇ ਜੀ, ਟਾਟਾ।
ਕਿਉਂਕਿ ਇਹ ਹੈ ਕਲਾਸ ਜੋ ਰਹਾਣੇ ਨੇ ਦਿਖਾਈ।
ਕਿਉਂਕਿ ਇਹ ਹੈ। ਹਾਂਜੀ ਬਈ ਦੋਸਤੋ, ਆਪਣੇ ਮੈਚ ਸਟਾਰਟ ਹੋ ਗਿਆ ਜੀ ਅੱਜ ਸਾਢੇ ਤਿੰਨ ਵਜੇ ਨਾ।
ਪੂਰੀ ਤਰ੍ਹਾਂ ਬੈਟ ਬਾਲ ਤੱਕ ਲੈ ਕੇ ਗਏ, ਨਜ਼ਾਕਤ ਦਿਖੀ, ਜ਼ੋਰ ਨਹੀਂ, ਸਿੱਧੇ ਬੱਲੇ ਨਾਲ।
ਤੇ ਕਿੰਨੇ ਕਿੰਨੇ ਪੈਸੇ ਲਾਏ ਆ ਜੀ, ਜ਼ਰੂਰ ਦੱਸਿਓ।
ਸਚਿਨ ਤੇਂਦੁਲਕਰ ਇਹ ਸ਼ਾਟ ਬਹੁਤ ਖੇਡੇ ਆਪਣੇ ਕਰੀਅਰ ਦੇ ਵਿੱਚ।
ਆਪਾਂ ਵੀ ਮੈਚ ਲਾਇਆ ਜੀ ਘੱਟ ਪੈਸਿਆਂ ਵਾਲਾ, ਤੇ ਦੋਨੋਂ ਬੈਟਸਮੈਨ ਵੀ ਆਪਣੇ ਆ। ਓਏ ਧਿਆਨ ਨਾਲ, ਧਿਆਨ ਨਾਲ।
ਚੰਗੀ ਵਾਪਸੀ ਸਰ ਕਰਦੀ ਬੱਲੇ ਦੇ ਕੰਨ ਦੇ ਕੋਲੋਂ ਨਿਕਲ ਕੇ ਗਈ ਹੈ ਜੀ ਇੱਥੋਂ ਦੀ।
ਤੇ ਅਰਸ਼ਦੀਪ ਸਿੰਘ ਵੀ ਮੱਲਿਆ ਦਾ ਆਪਣਾ। ਦੱਸੋ ਫਿਰ ਆਈ ਪੀ ਐਲ ਦਾ ਕੌਣ ਕੌਣ ਦੀਵਾਨਾ? ਫਿਰ ਮੈਚ ਵਿਖਾਣੇ ਤੁਹਾਨੂੰ ਵਿੱਚ ਵਿੱਚ।
ਦੀਪ ਸਿਆ ਇਦਾਂ ਹੀ ਇਹ ਵਾਪਸੀਆਂ ਕਰਦੇ ਨੇ।
ਓਏ ਆਊਟ ਹੋ ਗਿਆ ਜੀ ਆਪਣਾ ਬੰਦਾ।
ਤੇ ਉੱਤੇ ਪਹੁੰਚੇ, ਉਹ ਸਭ ਤੋਂ ਵਧੀਆ ਗੱਲ ਹੈ ਕਿਸੇ ਵੀ ਬੱਲੇਬਾਜ਼ ਵਾਸਤੇ।
ਹਾਂਜੀ ਤੇ ਦੋਸਤੋ, ਆਪਣੇ ਕੈਪਟਨ ਨੇ ਮਾਰਿਆ ਜੀ
ਅਸੀਂ ਕਦਮਾਂ ਦਾ ਕਿੱਦਾਂ ਇਸਤੇਮਾਲ ਕਰੀਏ, ਗੇਂਦ ਦੇ ਕਿੰਨੇ ਨੇੜੇ ਪਹੁੰਚੀਏ, ਨੇੜੇ ਪਹੁੰਚੇ।
ਸਿਕਸਰ। ਚੱਕੋ, ਗਾਇਕਵਾੜ ਮੱਲਿਆ ਜੀ ਕੈਪਟਨ। ਅਰਸ਼ਦੀਪ ਨੂੰ ਪਿਆ ਬਰਾੜ ਬਰਾੜ
ਉਸ ਤੋਂ ਬਾਅਦ ਚੌਕਾ ਚੱਕੋ।
ਉਹ ਚੌਕਾ ਨਾਲ ਹੀ ਏ ਚੌਕਾ, ਫੇਰ ਚੌਕਾ।
ਕੀ ਹੈ, ਛਠਾ ਓਵਰ ਹੈ, ਇਹਦੇ ਬਾਅਦ ਫੀਲਡ ਖੁੱਲ ਜਾਣੀ ਹੈ।
ਇਹ ਚੱਕ ਗਾਇਕਵਾੜ ਕਰ ਗੱਲ ਹੈ, ਚੱਲ ਪਿਆ ਈ ਆ।
ਜਿੰਨੇ ਮੌਕੇ ਮਿਲਦੇ ਨੇ ਉਹ ਮੌਕੇ ਪੂਰੇ ਚੱਕ ਲਓ, ਔਰ ਚੱਕ ਲਿਆ ਇਸ ਓਵਰ ਦੇ ਵਿੱਚ।
ਕਿਆ ਬਾਤ, ਕਿਆ ਬਾਤ।
ਵਿਸਾਖੀ ਵਾਲਾ ਮੇਲਾ ਭਾਵੇਂ ਖਤਮ ਹੋ ਗਿਆ।
ਇੱਕ ਤੇ ਕਮੈਂਟਰੀ ਬੜੀ ਘੈਂਟ ਕਰਦੇ ਆ ਪੰਜਾਬੀ 'ਚ।
ਜਿਸ ਵਿਕਟ ਤੇ ਉੱਤੇ।
ਇਹ ਸੈੱਟ ਨੇ, ਇਹ ਸੀਐਸਕੇ ਵਾਸਤੇ ਵੱਡੀ ਖਬਰ ਹੈ।
ਚੱਕੋ ਜਡੇਜੇ ਨੇ ਮਾਰਿਆ ਛਿੱਕਾ।
ਇਸ ਵਾਰੀ ਪੂਰਾ ਬੈਟ ਦੇ ਵਿੱਚੋਂ ਵਿੱਚ।
ਸੁਨੀਲ ਜੀ, ਲੇਕਿਨ ਇੱਥੇ ਚੇਨਈ ਜਾਣਦੀ ਹੈ, ਇਹ ਵੱਡਾ ਮੱਲਾ ਮਾਰਿਆ, ਅਹਿਮ ਵਿਕਟ ਹੈ।
ਹਾਂਜੀ ਦੋਸਤੋ, ਕਿਵੇਂ ਹੋ? ਤੇ ਆਪਾਂ ਐਡੀਟਿੰਗ ਕਰਕੇ ਹੋਏ ਆ ਜੀ ਹੁਣ ਫ੍ਰੀ, ਤੇ ਟਾਈਮ ਹੋ ਗਿਆ ਜੀ ਸੱਤ ਦਾ, ਸ਼ਾਮ ਸੱਤ ਵੱਜ ਗਏ ਆ, ਪਤਾ ਨਹੀਂ ਚੱਲਿਆ। ਨਾਲ ਮੈਚ ਵੇਖਦੇ ਪਏ ਸੀ ਤੇ ਉਹਦੇ ਕਰਕੇ ਪਤਾ ਨਹੀਂ ਲੱਗਿਆ। ਤੇ ਹੁਣ ਆਪਾਂ ਚੱਲੇ ਆ ਜੀ ਬਾਜ਼ਾਰ ਨੂੰ, ਤੇ ਇੱਕ ਮੈਚ ਹੋਰ ਲਾ ਲਿਆ ਹੈ ਨਾਲ। ਇਹ ਆ ਵੀ ਥੋੜ੍ਹੇ ਬਹੁਤੇ ਪੈਸੇ ਲਾਏ ਹੋਣ ਤੇ ਫਿਰ ਮੈਚ ਵੇਖਣ ਦਾ ਮਜ਼ਾ ਜਿਹਾ ਆ ਜਾਂਦਾ ਆ। ਤੇ ਆਪਣੇ ਡਾਕਟਰ ਦਾ ਫੋਨ ਆਇਆ ਸੀ ਤੇ ਆਪਾਂ ਚੱਲੇ ਆ ਜੀ ਬਾਜ਼ਾਰ ਨੂੰ। ਤੇ ਚਲੋ ਮਿਲਦੇ ਆ ਜੀ ਤੁਹਾਨੂੰ ਫਿਰ ਰਾਸਤੇ 'ਚ। ਓਕੇ ਜੀ, ਆਪਾਂ ਘਰ ਪਹੁੰਚ ਚੁੱਕੇ ਹਾਂ ਜੀ। ਹੁਣ ਆਪਾਂ ਥੋੜ੍ਹਾ ਜਿਹਾ ਮੈਚ ਵੇਖਾਂਗੇ ਤੇ ਖਾਣਾ ਖੁਣਾ ਖਾ ਕੇ ਤੇ ਐਡੀਟਿੰਗ ਵਗੈਰਾ ਕਰਾਂਗੇ। ਤੇ ਉਸ ਤੋਂ ਬਾਅਦ ਹੁਣ ਆਪਾਂ ਸੋਚ ਰਹੇ ਹਾਂ, ਜਿੱਦਾਂ ਅੱਜ ਦਾ ਵਲੋਗ ਸ਼ਾਮ ਦਾ ਨਹੀਂ ਬਣਿਆ ਤੇ ਕੱਲ੍ਹ ਦਾ ਵਲੋਗ ਵਿੱਚ ਐਡਜਸਟ ਕਰ ਦਈਏ ਆਪਾਂ, ਕਿਉਂ ਕੱਲ੍ਹ ਵੀ ਥੋੜ੍ਹੇ ਥੋੜ੍ਹੇ ਕੰਮ ਹੈਗੇ ਆ, ਉਹ ਸਾਰਾ ਵਲੋਗ ਅੱਜ ਦੇ ਵਿੱਚ ਐਡਜਸਟ ਕਰ ਦਾਂਗੇ। ਠੀਕ ਆ ਜੀ, ਤੇ ਚਲੋ ਮਿਲਦੇ ਹਾਂ ਜੀ ਤੁਹਾਨੂੰ ਫਿਰ ਕੱਲ੍ਹ ਹੀ ਡਾਇਰੈਕਟ।